ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਮਨੀ ਡੇਅਰੀ ਫਾਰਮ ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਸ਼ਹਿਰ ਪਟਿਆਲਾ, ਪਟਿਆਲੇ ਸ਼ਹਿਰ ਦੇ ਵਿੱਚ ਦੋਸਤੋ ਪ੍ਰੇਮ ਨਗਰ ਕਲੋਨੀ, ਪ੍ਰੇਮ ਨਗਰ ਕਲੋਨੀ ਦੋਸਤੋ ਸੈਂਟਰ ਜੇਲ੍ਹ ਦੇ ਬਿਲਕੁਲ ਕੋਲ ਆ। ਤੇ ਅੱਜ ਦੀ ਵੀਡੀਓ 'ਚ ਦੋਸਤੋ ਜਰਸੀ ਵੈੜ ਦਿਖਾਉਣੀ ਹੈ, ਤਾਜੀ ਸੂਈ ਸਵਾਈ ਘੱਟ ਰੇਟ ਤੇ। ਵੀਡੀਓ ਨੂੰ ਐਂਡ ਤਾਈਂ ਦੇਖਿਆ ਜੇ, ਜਿਹੜੇ ਵੀਰ ਨੂੰ ਪਸੰਦ ਆ ਜੂਗੇ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਪਹਿਲਾ ਸੂਆ ਵੱਛੀ ਆ, ਮੂੰਹ ਤੋਂ ਦੋ ਦੰਦ ਆ, 10 ਦਿਨ ਬਾਈ ਕਹਿੰਦਾ ਸੂਈ ਨੂੰ ਦੋਸਤੋ ਸਮਾਂ ਹੋ ਗਿਆ ਤੇ ਇਸ ਟਾਈਮ 11-12 ਲੀਟਰ ਬਾਈ ਕਹਿੰਦਾ ਦੁੱਧ ਖੁੱਲਾ ਤਿਆਰ। ਕੱਦ ਕਾਠ ਦੋਸਤੋ ਪੂਰਾ ਵੱਡਾ ਵੱਛੀ ਦਾ ਤੇ ਹਵਾਨੇ ਦੋਸਤੋ ਬਰੀਕ ਬਰੀਕ ਵੇਚ ਦੇ ਸਕਦੇ ਆ। ਚਾਰੇ ਥਣਾ ਸਾਈਜ਼ ਦੋਸਤੋ ਸੇਮ ਹੀ ਆ, ਕੱਲੇ ਕੱਲੇ ਨਿਖਰਵੇਂ ਸੋਹਣੇ ਲੱਗੇ ਹੋਏ ਆ। ਫੋਰ ਸ਼ਾਂਗ ਦੋਸਤੋ ਭੋਰਾ ਨਹੀਂ। ਹਵਾਨਾ ਦੋਸਤੋ ਦੂਸਰੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਆ। ਪੰਜਾਬ ਵਾਲੀ ਜਰਸੀ ਆ ਦੋਸਤੋ, ਫੇਸ ਕੁਆਲਿਟੀ ਚੈੱਕ ਕਰ ਸਕਦੇ ਆ, ਬੋਦੀ ਵਾਲੀ ਜਰਸੀ ਆ, ਆਹ ਵੇਖ ਸਕਦੇ ਆ ਦੋਸਤੋ, ਪੂਰੀ ਸੋਹਣੀ ਆ ਤੇ ਥਣ ਦੋਸਤੋ ਪੂਰੇ ਸੋਹਣੇ ਲੱਗੇ ਹੋਏ, ਕੱਲੇ ਕੱਲੇ ਨਿਖਰਵੇਂ। ਆਹ ਦੰਦ ਦੋਸਤੋ ਦੇਖ ਸਕਦੇ ਆ, ਦੋ ਦੰਦ ਵੱਛੀ ਆ ਦੋਸਤੋ। ਕੱਦ ਕਾਠ ਦੋਸਤੋ ਪੂਰਾ ਵੱਡਾ, ਢਾਂਚਾ ਸੋਹਣਾ, ਬੱਚਾ ਦੋਸਤੋ ਵੱਛਾ ਮਗਰ। ਦੋਸਤੋ ਬੈਕ ਸਾਈਡ ਤੋਂ ਹਵਾਨੇ ਦੀ ਕੁਆਲਿਟੀ ਵੇਖ ਸਕਦੇ ਆ, ਸੋਹਣੀ ਕੁਆਲਿਟੀ ਆ। ਹਾਂਜੀ ਦੋਸਤੋ, ਬਾਈ ਨੇ ਵੱਛੀ ਦਾ ਪ੍ਰਾਈਸ ਰੱਖਿਆ ਹੋਇਆ 28,000 ਰੁਪਈਆ, ਉਹ 'ਚੋਂ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਅੱਜ ਦੀ ਵੀਡੀਓ ਦੋਸਤੋ ਆਹੀ ਇੱਕ ਜਰਸੀ ਵੈੜ ਵਿਕਾਊ ਸੀ। ਵੀਡੀਓ ਨੂੰ ਐਂਡ ਤਾਈਂ ਦੇਖਣ ਲਈ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ।